ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਨਸਾਨੀਅਤ ਸਿਰਫ ਇੱਕ ਸ਼ਬਦ ਨਹੀਂ, ਇਨਸਾਨੀਅਤ ਜਿਉਣ ਦਾ ਤਰੀਕਾ, ਇਨਸਾਨੀਅਤ ਇੱਕ ਸਲੀਕਾ ਹੈ। ਇਨਸਾਨੀਅਤ ਹੁੰਦੀ ਹਰ ਇੱਕ ਦੇ ਅੰਦਰ ਹੈ, ਲੇਕਿਨ ਇਨਸਾਨੀਅਤ ਨੂੰ ਵਰਤਦਾ ਕੋਈ ਕੋਈ ਹੈ। ਅੱਜ ਇਨਸਾਨੀਅਤ ਨੂੰ ਵਿਜੇ ਨੇ ਵਰਤਿਆ ਔਰ ਦਵਿੰਦਰ ਬਾਈ ਹੁਣਾਂ ਦਾ ਜਿਹੜਾ ਫੋਨ ਆ ਉਹ ਡਿੱਗ ਜਾਂਦਾ, ਅਚਾਨਕ ਡਿੱਗ ਜਾਂਦਾ। ਦਵਿੰਦਰ ਲੱਕੀਲੀ ਜਦੋਂ ਇਹਨਾਂ ਦਾ ਫੋਨ ਡਿੱਗਦਾ, ਉਸ ਤੋਂ ਬਾਅਦ ਵਿਜੇ ਲੱਕੀਲੀ ਫੋਨ ਜਿਹੜਾ ਆ ਇਹਦੇ ਹੱਥੋਂ ਦਾ ਇਹ ਦੇਖਦਾ ਔਰ ਹੁਣ ਇਹ ਫੋਨ ਜਿਹੜਾ ਆ ਦਵਿੰਦਰ ਵੀਰ ਨੂੰ ਵਾਪਸ ਕਰਨਾ ਆ। ਦਵਿੰਦਰ ਵੀਰ, ਆਈ ਫੋਨ ਹੈ ਤੁਹਾਡਾ?
ਹਾਂਜੀ ਹਾਂਜੀ ਭਾਜੀ, ਇਹੀ ਫੋਨ ਆ ਮੇਰਾ।
ਲਓ ਜੀ, ਤਾਂ ਵਿਜੇ ਨੇ ਬੜੀ ਨਿਮਰਤਾ ਦੇ ਨਾਲ ਬੜੀ ਈਜ਼ੀਲੀ ਫੋਨ ਜਿਹੜਾ ਇਹਨਾਂ ਨੂੰ ਹੈਂਡਓਵਰ ਕਰ ਦਿੱਤਾ।
ਹਾਂਜੀ।
ਦਵਿੰਦਰ, ਕਿਹੜਾ ਪਿੰਡ ਆਪਣਾ?
ਪਿੰਡ ਭਾਜੀ ਮੇਰਾ ਬੜਵਾ ਆ, ਲਗੜੋਏ ਦੇ ਨਾਲ ਹੀ 2 ਕਿਲੋਮੀਟਰ ਨਾਲ ਹੀ ਪਿੰਡ ਭਾਜੀ ਮੇਰਾ।
ਹਾਂ,
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਮੈਨੂੰ ਫੋਨ ਡਿੱਗਿਆ ਮੇਰਾ ਵਾਪਸ ਕੀਤਾ।
ਅੱਛਾ, ਇਹ ਡਿੱਗਿਆ ਕਿੱਥੇ ਸੀ?
ਹਾਂਜੀ, ਡਿੱਗਿਆ ਭਾਜੀ ਪੰਜਾਬ ਫੋਟੋ ਸਟੇਟ ਕੋਲੇ। ਨਾਲੇ ਮੈਂ ਗਿਆ ਸੀ ਦੁਕਾਨ 'ਤੇ, ਹੋਮਿਓਪੈਥਿਕ ਦੁਕਾਨ ਸੀਗੀ, ਉਹ ਦੁਕਾਨ ਸੀਗੀ ਬੰਦ।
ਸੰਧੂ ਸਾਹਿਬ ਦੇ।
ਹਾਂਜੀ ਹਾਂਜੀ, ਉੱਥੇ ਗਿਆ ਸੀ ਭਾਜੀ ਮੈਂ। ਉਹ ਫਿਰ ਉੱਥੋਂ ਫੋਨ ਡਿੱਗ ਗਿਆ।
ਅੱਛਾ,
ਜਦ ਦੁਕਾਨ 'ਤੇ ਆ ਕੇ ਦੇਖਿਆ ਫੋਨ ਮੇਰਾ ਡਿੱਗ ਗਿਆ। ਮੈਂ ਫੋਨ ਕੀਤਾ ਫਿਰ ਭਾਈ ਨੇ ਜਦੇ ਚੱਕਿਆ, ਕਹਿੰਦਾ ਭਾਜੀ ਮੈਂ ਮੰਜੀ ਸਾਹਿਬ ਗੇਟ 'ਤੇ ਖੜ੍ਹਾ ਆ, ਆਪਣਾ ਫੋਨ ਲੈ ਸਕਦੇ ਆ ਤੁਸੀਂ। ਹਾਂਜੀ ਹਾਂਜੀ
ਮਤਲਬ ਫੋਨ ਤੁਸੀਂ ਜਦੋਂ ਦਵਾਈ ਲੈਣ ਗਏ ਉਦੋਂ ਡਿੱਗ ਗਿਆ, ਹੋਮੋਪੈਥੀ ਦਵਾਈ ਲੈ ਲਈ,
ਹਾਂਜੀ ਹਾਂਜੀ ਹਾਂਜੀ। ਨਹੀਂ ਮਿਲੀ ਨਹੀਂ, ਦੁਕਾਨ ਹੀ ਬੰਦ ਸੀ ਭਾਜੀ।
ਚਲੋ ਦੁੱਖਾਂ ਦੀ ਦਵਾਈ ਮਿਲ ਗਈ।
ਹਾਂਜੀ ਹਾਂਜੀ, ਮਿਲ ਗਈ ਭਾਜੀ, ਮਿਲ ਗਈ।
ਠੀਕ ਹੈ ਵਿਜੇ, ਇਹ ਫੋਨ ਉੱਥੇ ਪਿਆ ਸੀਗਾ, ਥੱਲੇ ਥੱਲੇ ਡਿੱਗਿਆ ਹੋਇਆ ਸੀ, ਫਿਰ ਤੁਸੀਂ ਇਹਨੂੰ ਜਦੋਂ ਕਾਲ ਆਈ ਉਸ ਵੇਲੇ ਰਿਸੀਵ ਕਰ ਲਈ।
ਹਾਂਜੀ, ਥੱਲੇ ਡਿੱਗਿਆ ਹੋਇਆ। ਹਾਂਜੀ ਹਾਂਜੀ ਹਾਂਜੀ, ਨਾਲੇ ਉਸ ਰਿਸੀਵ ਕਰ ਨਾਲੇ ਆਪਾਂ ਆ ਰਹੇ ਸੀ, ਮਤਲਬ ਕੰਮ ਤੋਂ ਛੁੱਟੀ ਕਰਕੇ ਆਪਾਂ ਆ ਰਹੇ ਸੀ।
ਉੱਥੇ ਲੱਭੇ ਨਾ ਤਾਂ ਮੌਕੇ ਤੇ ਸੜਕ ਤੇ, ਮੇਨ ਸੜਕ।
ਨਹੀਂ ਨਹੀਂ, ਪੰਜਾਬ ਫੋਟੋ ਸਟੇਟ ਨਾਲ ਗਲੀ ਮੁੜਦੀ ਹੈ, ਉੱਥੇ ਨਾਲੇ ਭਾਈ ਦਾ ਫੋਨ ਡਿੱਗਿਆ ਪਿਆ
ਅੱਛਾ,
ਇਹ ਸੂਰੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸੀ।
ਸਤਿ ਸ਼੍ਰੀ ਅਕਾਲ ਜੀ।
ਕੀ ਗੱਲ ਕੀ ਹੋ ਗਈ ਹੁਣ?
ਲਾਈਵ ਚੱਲ ਰਿਹਾ, ਲਾਈਵ ਚੱਲ ਰਿਹਾ ਵੀਰੇ,
ਮੁਸ਼ਕਿਲ ਅਸੀਂ ਵੀ ਲਾ ਵੀ ਆ ਹੁਣ, ਕਿਆ ਮੁਸ਼ਕਿਲ ਆ?
ਮਾੜਾ ਕਰਿਓ ਭਾਜੀ ਸਰ। ਅੱਛਾ ਫਿਰ
ਤੇ ਭਾਈ ਨਾਲੇ ਡਿੱਗਿਆ ਸੀ ਫੋਨ, ਫਿਰ ਮੈਂ ਚੱਕ ਲਿਆ। ਫਿਰ ਤੁਹਾਨੂੰ
ਕੋਈ ਨਹੀਂ, ਆਪਾਂ ਵੀ ਨਾਲ ਹੀ ਆ।
ਆ ਬੋਲੋ ਬੋਲੋ।
ਫਿਰ ਭਾਈ ਨੇ ਫੋਨ ਕੀਤਾ ਸੀ, ਤੁਸੀਂ ਨਾਲੇ ਆ ਗਏ, ਆਪਾਂ ਨੂੰ ਭਾਈ ਨਾਲੇ ਫੋਨ ਦੇ ਦਿੱਤਾ।
ਅੱਛਾ ਚਲੋ
ਮੁਸ਼ਕਿਲ ਨਹੀਂ ਆ, ਮੈਂ ਦੇਸ਼ ਵੀਰ ਨੂੰ ਉੱਥੋਂ
ਇਹਨਾਂ ਨੂੰ ਕਿਹਾ ਕਿ ਯਾਰ ਤੁਸੀਂ ਮੰਜੇ ਸੇ ਗੇਟਾਂ ਕੋ ਆ ਜਾਓ, ਤੁਹਾਨੂੰ ਉੱਥੇ ਤੁਹਾਡਾ ਫੋਨ ਦੇ ਦਿੰਦੇ।
ਠੀਕ ਹੈ ਜੀ, ਚਲੋ ਬਹੁਤ ਚੰਗੀ ਗੱਲ, ਬਹੁਤ ਸ਼ੁਕਰੀਆ।
ਥੋੜੇ ਜਿਹਾ ਸਾਡੇ ਵੀ ਆ ਜੂਗਾ ਕਹਿ ਦਿਓ।
ਇਹੀ ਇਨਸਾਨੀਅਤ ਦਾ ਸਬੂਤ ਹੈ, ਇਨਸਾਨੀਅਤ ਹੁੰਦੀ ਤਾਂ ਸਾਰੇ ਦੇ ਅੰਦਰ, ਪਰ ਦਿਖਾਉਂਦਾ ਕੋਈ ਕੋਈ ਹੈ। ਠੀਕ ਹੈ ਵੀਰੇ ਦਵਿੰਦਰ, ਬਹੁਤ ਬਹੁਤ ਸ਼ੁਕਰੀਆ।
ਹਾਂਜੀ ਭਾਜੀ, ਤੁਹਾਡਾ ਬਾਈ ਧੰਨਵਾਦ ਬਹੁਤ ਬਹੁਤ।
ਠੀਕ ਹੈ, ਹੋਰ ਕੋਈ ਸੇਵਾ?
ਹਾਂਜੀ।
ਨਹੀਂ ਨਹੀਂ ਸਰ, ਬਸ ਸੇਵਾ ਸੇਵਾ।
ਇਨਸਾਨੀਅਤ ਦਾ ਮੁੱਲ ਤਾਂ ਕੋਈ ਨਹੀਂ, ਪਰ ਫਿਰ ਵੀ ਚਲੋ
ਨਹੀਂ ਨਹੀਂ, ਫਿਰ ਠੀਕ ਹੈ ਭਾਜੀ, ਬਸ ਕਿਸੇ ਦਾ ਸਮਾਨ ਮਿਲ ਗਿਆ ਬਹੁਤ ਹੈ ਨਾ।
ਚਲੋ। ਕੀ ਨਾਮ ਕੀ ਵਿਜੇ?
ਵਿਜੇ, ਵਿਜੇ,
ਬਹੁਤ ਸ਼ੁਕਰੀਆ, ਬਹੁਤ ਛੋਟਾ ਭਰਾ, ਉਮਰ ਕਿੰਨੀ ਆ?
22 ਸਾਲ।
ਚਲੋ ਬਾਈ ਬਾਈ ਹੋ ਜਾਣੀ ਆ। ਠੀਕ ਹੈ, ਬਹੁਤ ਸ਼ੁਕਰੀਆ। ਆਹ ਬਾਈ ਨੂੰ ਵੀ ਸੁਣ ਲਈਏ ਜੀ।
ਮੈਂ ਕਿਹਾ ਮੈਨੂੰ ਵੀ ਹੁਣ ਘਰ ਛੱਡ ਦਿਓ।
ਚਲੋ ਬਹੁਤ ਸ਼ੁਕਰੀਆ ਜੀ ਤੁਹਾਡਾ ਵੀ। ਕਿੱਥੋਂ ਆਏ ਤੁਸੀਂ?
ਮੈਂ ਕੁਵੈਤ ਤੋਂ ਆਇਆ ਹੁਣ।
ਕੁਵੈਤ ਤੋਂ ਆਏ। ਇਹਨਾਂ ਬੋਲ ਜਰਾ ਅਰਬੀ, ਸੈੱਟ ਲੱਗਦਾ ਕੰਮ ਮੈਨੂੰ,
ਥੋੜਾ ਜਿਹਾ ਤਾਂ ਹੁੰਦਾ ਹੀ ਹੈ ਭਾਜੀ।
ਤਾਂ ਹੀ ਕਹਿੰਦੇ ਕਿ ਮੈਨੂੰ ਛੱਡ ਦੋ ਘਰ। ਠੀਕ ਹੈ ਜੀ। ਆ ਮੁੰਡੇ ਵਿਚਾਰੇ ਕਹਿੰਦੇ ਜੌਬ ਤੋਂ ਅਸੀਂ ਆ ਰਹੇ ਸੀਗੇ, ਇਹਨਾਂ ਨੂੰ ਫੋਨ ਮਿਲਿਆ ਤੇ ਇਹਨਾਂ ਨੇ ਦਵਿੰਦਰ ਵੀਰ ਦਾ ਫੋਨ ਸੀ, ਉਹਨਾਂ ਨੂੰ ਹੈਂਡਓਵਰ ਕਰ ਦਿੱਤਾ। ਦਵਾਈ ਨਹੀਂ ਮਿਲੀ ਲੇਕਿਨ ਦੁੱਖ ਦੀ ਦਵਾਈ ਮਿਲ ਗਈ। ਜੇ ਫੋਨ ਨਾ ਮਿਲਦਾ ਪਰੇਸ਼ਾਨੀ ਬਹੁਤ ਹੋਣੀ ਸੀਗੀ। ਇਹੀ ਇਨਸਾਨੀ ਦਾ ਸਬੂਤ ਹੈ, ਨਹੀਂ ਤਾਂ ਵੀਰ ਨੇ ਪਤਾ ਨਹੀਂ ਕਿੱਥੇ ਕਿੱਥੇ ਜਾਣਾ ਸੀਗਾ, ਕਿੱਥੇ ਕਿੱਥੇ ਘੁੰਮ ਚੱਲਣਾ ਸੀਗਾ ਕਿ ਮੇਰਾ ਫੋਨ ਵਾਪਸ ਮਿਲ ਜਾਵੇ। ਸਿਮ ਦੁਬਾਰਾ ਤੀ ਕਢਾਣੀ, ਫੋਨ 'ਚ ਬਹੁਤ ਸਾਰਾ ਡਾਟਾ ਹੁੰਦਾ।
ਔਰ ਇਹ ਚੰਗਾ ਹੋਇਆ ਵਿਜੇ ਨੂੰ ਫੋਨ ਮਿਲਿਆ, ਜੇ ਕਿਸੇ ਖੇਜੇ ਨੂੰ ਮਿਲ ਜਾਂਦਾ ਇਹ ਨਹੀਂ ਸੀ ਵਾਪਸ ਮਿਲਣਾ ਨਾ, ਹੈਨਾ। ਚਲੋ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਜੀ। ਹੁਣ ਬਾਈ ਜਿਹੜਾ ਬਾਹਰੋਂ ਆਇਆ ਉਹਦੀ ਥੋੜੀ ਦੇਰ ਉਹ ਸਾਡਾ ਸਿਰ ਦਰਦ ਨੂੰ ਬਤਾਊਗਾ। ਬਹੁਤ ਬਹੁਤ ਸ਼ੁਕਰੀਆ।